5 ਤੋਂ ਲੈ ਕੇ 10 ਕਿੱਲੋ ਬੜੇ ਆਰਾਮ ਨਾਲ ਉਹਦਾ ਭਾਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। 5 ਤੋਂ ਲੈ ਕੇ 6 ਵਾਰ ਖਾਣਾ ਆਪਾਂ ਪੂਰੇ ਦਿਨ ਦੇ ਵਿੱਚ, ਤੁਹਾਡੀ ਬੋਡੀ ਦੀ ਜਿੰਨੀ ਵੀ ਚਰਬੀ ਆ ਉਹ ਛੇਤੀ ਪਿਘਲਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਜੀ। ਤੁਸੀਂ ਗਰਮ ਪਾਣੀ ਪੀਣਾ ਹੀ ਪੀਣਾ ਵਾ ਸਵੇਰੇ ਬੁਰਸ਼ ਕੀਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY - FITNESS ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਸਵਾਲ ਆਉਂਦੇ ਪਏ ਸੀ, ਇਹ ਮੈਨੂੰ ਪੁੱਛਦੇ ਸੀ, ਕਹਿੰਦੇ ਵੀਰ ਜੀ ਸਾਨੂੰ ਨਾ ਮਤਲਬ ਵੀ ਪੂਰੇ ਦਿਨ ਦੇ ਵਿੱਚ ਅਸੀਂ ਕੀ ਖਾਈਏ ਜਿਹਦੇ ਨਾਲ ਸਾਡਾ ਬੋਡੀ weight ਆ ਜਿਹੜਾ ਉਹ ਘਟ ਜਾਵੇ, ਸਾਨੂੰ ਕਹਿੰਦੇ ਪੂਰੇ diet ਪਲਾਨ ਬਣਾ ਕੇ ਦੱਸੋ। ਸੋ ਮੈਂ ਸੋਚਿਆ ਵੀ ਮੈਂ ਨਾ ਤੁਹਾਨੂੰ 10-10 ਦਿਨ ਦਾ, 10-10 ਦਿਨ ਦਾ ਤੁਹਾਨੂੰ ਮੈਂ ਮਤਲਬ ਵੀ ਇੱਕ ਉਹ ਬਣਾ ਕੇ ਦਵਾਂਗਾ diet, ਮਤਲਬ ਵੀ ਇੱਕ ਦਿਨ ਦੇ ਵਿੱਚ ਮਤਲਬ ਤੁਸੀਂ ਕੀ ਖਾਣਾ ਵਾ, ਜੋ ਮੈਂ ਤੁਹਾਨੂੰ ਅੱਜ ਦੱਸਾਂਗਾ ਇਸ ਵੀਡੀਓ ਦੇ ਵਿੱਚ ਤੁਸੀਂ ਉਹ ਚੀਜ਼ ਖਾਣੀ ਆ, ਠੀਕ ਹੈ। ਮਤਲਬ ਕਿ ਚਲੋ ਤੁਸੀਂ ਅੱਜ ਸ਼ੁਰੂ ਕੀਤੀ, ਉਹ ਪ੍ਰੋਪਰਲੀ ਤੁਸੀਂ 10 ਦਿਨ ਖਾਣੀ ਆ। ਉਸ ਤੋਂ ਬਾਅਦ ਮੈਂ ਥੋੜੇ ਦਿਨ ਬਾਅਦ ਨਾ ਅਗਲੇ ਹਫਤੇ ਇੱਕ ਹੋਰ ਇਦਾਂ ਦੀ ਇੱਕ ਵੀਡੀਓ ਲੈ ਕੇ ਆਉਂਗਾ, ਤੁਸੀਂ ਉਹ diet ਆ ਜਿਹੜੀ ਉਹ ਚੇਂਜ ਕਰ ਦੇਣੀ ਆ। ਫਿਰ ਉਸ ਤੋਂ ਬਾਅਦ ਲੈ ਕੇ ਆਉਂਗਾ, ਤੁਸੀਂ ਮਹੀਨਾ ਮੈਂ ਤੁਹਾਨੂੰ ਇੱਕ diet ਪਲਾਨ ਦਵਾਂਗਾ। ਦੇਖੋ, ਜਿਹੜਾ diet ਪਲਾਨ ਬਣਦਾ ਵਾ ਨਾ, ਉਹ ਬੰਦੇ ਦਾ diet ਪਲਾਨ ਬਣਦਾ ਵਾ ਬੰਦੇ ਦੀ ਹਾਈਟ, ਬੰਦੇ ਦੀ ਹਾਈਟ, ਬੰਦੇ ਦਾ weight, ਬੰਦੇ ਦਾ weight, ਬੰਦੇ ਦੀ ਏਜ, ਹਰ ਇੱਕ ਮੇਲ ਫੀਮੇਲ ਦਾ ਵੱਖਰਾ ਵੱਖਰਾ ਹੁੰਦਾ ਵਾ। ਜਿਹੜਾ ਆਪਾਂ diet ਚਾਰਟ ਦੀ ਗੱਲ ਕਰੀਏ, ਜਿਹੜਾ ਉਹਨਾਂ ਦਾ diet ਚਾਰਟ ਬਣਦਾ ਵਾ ਹਾਈਟ, weight ਤੇ ਏਜ ਦੇ ਮੁਤਾਬਿਕ ਬਣਦਾ ਵਾ। ਤੇ ਉਸ ਤੋਂ ਬਾਅਦ ਵੀ ਉਹਦੀ ਵਰਕ ਕੀ ਆ, ਵੀ ਉਹ ਦਿਨ ਦੇ ਵਿੱਚ ਵਰਕਆਊਟ ਕੀ ਕਰਦਾ ਕੀ ਨਹੀਂ ਕਰਦਾ, ਉਹਦੇ ਹਿਸਾਬ ਦੇ ਨਾਲ ਆਹ ਚਾਰ ਚੀਜ਼ਾਂ ਮੈਟਰ ਕਰਦੀਆਂ ਨੇ ਉਹਦਾ diet ਪਲਾਨ ਬਣਾਉਣ ਦੇ ਵਿੱਚ। ਪਰ ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂਗਾ diet ਦੱਸਾਂਗਾ ਇਸ ਵੀਡੀਓ ਦੇ ਵਿੱਚ, ਉਹ ਮਤਲਬ ਵੀ ਇਹੋ ਜਿਹੀ diet ਆ ਉਹਨੂੰ ਕੋਈ ਵੀ ਖਾ ਸਕਦਾ, ਮੇਲ ਚਾਹੇ ਫੀਮੇਲ, ਹਨਾ। ਉਹ ਜਿੰਨੀ ਮਰਜ਼ੀ ਉਹਦੀ ਹਾਈਟ ਹੋਵੇ, ਜਿੰਨਾ ਮਰਜ਼ੀ ਉਹਦੇ ਵਿੱਚ weight ਹੋਵੇ, ਜਿਹੜਾ ਮਰਜ਼ੀ ਵਰਕਆਊਟ ਕਰਦਾ ਚਾਹੇ ਨਹੀਂ ਵੀ ਕਰਦਾ, ਉਹ diet ਖਾਏਗਾ ਤਾਂ ਉਹਦਾ ਭਾਰ ਆ ਜਿਹੜਾ ਮਹੀਨੇ ਦਾ 5 ਤੋਂ ਲੈ ਕੇ 10 ਕਿੱਲੋ, 5 ਤੋਂ ਲੈ ਕੇ 10 ਕਿੱਲੋ ਬੜੇ ਆਰਾਮ ਨਾਲ ਉਹਦਾ ਭਾਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ diet ਦੱਸਾਂਗਾ ਉਹ ਬਹੁਤ ਹੀ ਘੱਟ ਕੈਲਰੀਜ਼ ਵਾਲੀ diet ਆ, ਉਹਨੂੰ ਕੋਈ ਵੀ ਫੋਲੋ ਕਰ ਸਕਦਾ ਵਾ। ਦੇਖੋ, ਹੁਣ ਆਪਾਂ ਗੱਲ ਕਰਦੇ ਵੀ ਤੁਸੀਂ ਸਵੇਰ ਤੋਂ ਲੈ ਕੇ ਤੁਸੀਂ ਸਟਾਰਟਿੰਗ ਦੇ ਵਿੱਚ ਕੀ ਕਰਨਾ ਵਾ। ਹੁਣ ਆਪਾਂ ਗੱਲ ਕਰਦੇ, ਦੇਖੋ ਤੁਸੀਂ ਸਵੇਰੇ ਜਿੰਨੇ ਵਜੇ ਮਰਜ਼ੀ ਉੱਠਦੇ ਹੋ, ਤੁਸੀਂ ਸਵੇਰੇ 4 ਵਜੇ ਉੱਠਦੇ ਹੋ ਜਾਂ ਫਿਰ ਤੁਸੀਂ 5 ਵਜੇ ਉੱਠਦੇ ਹੋ, ਜਿੰਨੇ ਵਜੇ ਵੀ ਤੁਸੀਂ ਉੱਠਦੇ ਹੋ ਨਾ, ਤੁਸੀਂ ਸਭ ਤੋਂ ਪਹਿਲਾਂ ਉੱਠਣ ਸਾਰ ਤੁਸੀਂ ਇੱਕ ਕੰਮ ਕਰਨਾ ਵਾ, ਬਿਨਾਂ ਬੁਰਸ਼ ਕੀਤੇ ਬਰੱਸ਼ ਨਹੀਂ ਕਰਨਾ ਹੈਗਾ, ਬਰੱਸ਼ ਨਹੀਂ ਕਰਨਾ ਹੈਗਾ। ਸਵੇਰੇ ਉੱਠਣ ਸਾਰ ਤੁਸੀਂ ਕਰਨਾ ਵਾ ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਸਭ ਤੋਂ ਪਹਿਲਾਂ ਤਾਂ ਉਹਦੇ ਅਗਾੜੀ ਉੱਠ ਕੇ ਸ਼ੁਕਰਾਨਾ ਕਰਨਾ, ਹੱਥ ਜੋੜ ਕੇ ਅਰਦਾਸ ਕਰਨੀ ਆ, ਕਹਿਣਾ ਹੈ ਪਰਮਾਤਮਾ ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨੀ ਵਧੀਆ ਜ਼ਿੰਦਗੀ ਦਿੱਤੀ ਆ, ਤੁਹਾਡੀ ਕਿਰਪਾ ਨਾਲ ਜਿਹੜਾ ਮੇਰਾ ਕੱਲ੍ਹ ਦਾ ਦਿਨ ਸੀਗਾ ਮੇਰਾ ਬਹੁਤ ਵਧੀਆ ਲੰਘਿਆ, ਮੇਰੀ ਰਾਤ ਵੀ ਬਹੁਤ ਵਧੀਆ ਲੰਘੀ ਆ। ਸੋ ਵਾਹਿਗੁਰੂ ਮੇਰੇ ਤੇ ਕਿਰਪਾ ਕਰਨਾ, ਮੇਰੇ ਪਰਿਵਾਰ ਤੇ ਕਿਰਪਾ ਕਰਨਾ, ਮੇਰਾ ਜਿਹੜਾ ਅੱਜ ਦਾ ਦਿਨ ਆ ਕੱਲ੍ਹ ਦੇ ਦਿਨ ਨਾਲੋਂ ਵੀ ਵਧੀਆ ਜਾਵੇ। ਬਸ ਇੰਨੀ ਕੁ ਅਰਦਾਸ ਕਰਕੇ ਫਿਰ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਤੁਸੀਂ ਸਭ ਤੋਂ ਪਹਿਲਾਂ ਇੱਕ ਗਲਾਸ, ਇੱਕ ਵੱਡਾ ਗਲਾਸ ਯਾਨੀ ਕਿ ਅੱਧਾ ਲੀਟਰ, ਅੱਧਾ ਲੀਟਰ ਤੁਸੀਂ ਗਰਮ ਪਾਣੀ ਦਾ ਪੀਣਾ ਵਾ, ਬਿਨਾਂ ਬੁਰਸ਼ ਕੀਤੇ ਗਰਮ ਪਾਣੀ ਤੁਸੀਂ ਪੀਣਾ, ਅੱਧਾ ਗਲਾਸ ਤੁਸੀਂ ਗਰਮ ਪਾਣੀ ਦਾ ਪੀਣਾ ਵਾ। ਉਹ ਜਿਹੜਾ ਗਰਮ ਪਾਣੀ ਆ ਉਹ 50% ਹੋਏਗਾ, 50% ਹੋਏਗਾ। ਇਹ ਨਾ ਹੋਵੇ ਕਿ ਮਤਲਬ ਜਿਵੇਂ ਉਬਲਦਾ ਪਾਣੀ ਮੂੰਹ ਨਾਲ ਸੜਾ ਕੇ ਵੇਜੋ। ਤੁਸੀਂ ਗਰਮ ਪਾਣੀ ਪੀਣਾ ਹੀ ਪੀਣਾ ਵਾ ਸਵੇਰੇ ਬੁਰਸ਼ ਕੀਤੇ ਬਿਨਾਂ। ਉਸ ਤੋਂ ਬਾਅਦ ਤੁਸੀਂ ਪਾਣੀ ਪੀਣ ਤੋਂ ਬਾਅਦ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਫਰੈਸ਼ ਹੋ ਲਓਗੇ। ਤੁਸੀਂ ਜਦੋਂ ਫਰੈਸ਼ ਹੋਗੇ, ਬਰਸ਼ ਵਗੈਰਾ ਕਰਕੇ ਤੁਸੀਂ ਜਦੋਂ ਵੀ ਸਵੇਰੇ ਵਰਕਆਊਟ ਕਰਨ ਜਾਣਾ ਵਾ, ਜਦੋਂ ਵਰਕਆਊਟ ਕਰਨ ਜਾਂਦੇ ਹੋ ਫਿਰ ਤਾਂ ਬਹੁਤ ਵਧੀਆ। ਵੈਸੇ ਤਾਂ ਮੈਂ ਤੁਹਾਨੂੰ ਸਭ ਨੂੰ ਇਹੀ ਸਲਾਹ ਦੂੰਗਾ ਵੀ ਵਰਕਆਊਟ ਤੁਸੀਂ ਕਰਨ ਜਾਣਾ ਹੀ ਜਾਣਾ ਜੀ, ਠੀਕ ਹੈ ਜੀ। ਵਰਕਆਊਟ ਜਦੋਂ ਤੁਸੀਂ ਕਰਨ ਜਾਣਾ ਵਾ, ਚਾਹ ਨਹੀਂ ਪੀਣੀ ਹੈਗੀ, ਕੌਫੀ ਨਹੀਂ ਪੀਣੀ ਹੈਗੀ, ਕੁਛ ਨਹੀਂ ਪੀਣਾ ਹੈਗਾ। ਤੁਸੀਂ ਸਿਰਫ ਪੀਣੀ ਆ ਬਲੈਕ ਕੌਫੀ, ਬਲੈਕ ਕੌਫੀ ਪੀਣੀ ਆ। ਬਲੈਕ ਕੌਫੀ ਇਹਨੂੰ ਕਹਿ ਦਿੰਦੇ ਆਪਾਂ ਪ੍ਰੀ ਵਰਕਆਊਟ, ਪ੍ਰੀ ਵਰਕਆਊਟ ਕਹਿ ਦਿੰਦੇ ਆਪਾਂ ਇਹਨੂੰ ਕਹਿ ਦਿੰਦੇ ਆ ਪ੍ਰੀ ਵਰਕਆਊਟ। ਮੈਂ ਡੇਲੀ ਵਰਕਆਊਟ ਤੋਂ ਪਹਿਲਾਂ, ਮੈਂ ਜਿੰਮ ਜਾਣ ਤੋਂ ਪਹਿਲਾਂ ਜਾਂ ਫਿਰ ਮੈਂ ਮਤਲਬ ਫਿਟਨੈਸ ਵਰਕਆਊਟ ਕਰਨ ਤੋਂ ਪਹਿਲਾਂ ਮੈਂ ਬਲੈਕ ਕੌਫੀ ਪੀਣਾ ਹੀ ਪੀਣਾ। ਇਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਫੈਟ ਆ ਬੋਡੀ ਦੇ ਵਿੱਚ, ਜਿਹੜੀ ਤੁਹਾਡੀ ਫੈਟ ਆ ਉਹ ਐਨਰਜੀ ਦੇ ਵਿੱਚ ਕਨਵਰਟ ਹੋ ਜਾਂਦੀ ਆ। ਤੁਹਾਡੀ ਬੋਡੀ ਦੀ ਜਿੰਨੀ ਵੀ ਚਰਬੀ ਆ ਉਹ ਛੇਤੀ ਪਿਘਲਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਜੀ। ਤੁਸੀਂ ਬਲੈਕ ਕੌਫੀ ਪੀ ਕੇ ਜਾਣਾ ਹੀ ਜਾਣਾ ਵਾ। ਇਹਦੇ ਵਿੱਚ ਸ਼ੂਗਰ ਵਗੈਰਾ ਤੁਸੀਂ ਕੋਈ ਵੀ ਐਡ ਨਹੀਂ ਕਰਨੀ ਹੈਗੀ, ਕੱਲੀ ਤੁਸੀਂ ਬਲੈਕ ਕੌਫੀ ਪੀਣੀ ਆ। ਹੁਣ ਜਦੋਂ ਤੁਸੀਂ ਵਰਕਆਊਟ ਖਤਮ ਕਰ ਲਓਗੇ, ਮੰਨ ਲਓ ਕਿ ਚਲੋ ਤੁਸੀਂ 6 ਵਜੇ ਵਰਕਆਊਟ ਤੁਸੀਂ ਸ਼ੁਰੂ ਕੀਤਾ ਤੇ ਤੁਸੀਂ 7:30 ਵਜੇ ਵਰਕਆਊਟ ਤੁਸੀਂ ਖਤਮ ਕਰਤਾ ਜੀ, ਠੀਕ ਆ ਜੀ। ਇਹ ਵੀਡੀਓ ਦੇ ਵਿੱਚ ਇੱਕ ਚੀਜ਼ ਨੋਟ ਕਰਿਓ ਜੋ ਵੀ ਮੈਂ ਤੁਹਾਨੂੰ ਦੱਸੂਗਾ, ਇੱਕ ਤਾਂ ਦੇਖਣੀ ਹੈ ਤੁਸੀਂ ਇਹਦੇ ਵਿੱਚ ਜੋ ਮੈਂ ਤੁਹਾਨੂੰ ਦੱਸਦਾ ਪਿਆ ਵਾਂ। ਇੱਕ ਤਾਂ ਮੈਂ ਤੁਹਾਨੂੰ ਦੱਸਾਂਗਾ ਵੀ ਆਪਾਂ ਦਿਨ ਦੇ ਵਿੱਚ 5 ਤੋਂ ਲੈ ਕੇ 6 ਮੀਲਾਂ, ਯਾਨੀ ਕਿ 5 ਤੋਂ ਲੈ ਕੇ 6 ਵਾਰ ਖਾਣਾ ਆਪਾਂ ਪੂਰੇ ਦਿਨ ਦੇ ਵਿੱਚ, 6 ਵਾਰ ਖਾਣਾ ਆਪਾਂ ਪੂਰੇ ਦਿਨ ਦੇ ਵਿੱਚ। ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਚੀਜ਼ ਆ ਉਹ ਹੈਗੀ ਟਾਈਮ। ਇਹਦੇ ਵਿੱਚ ਟਾਈਮ ਆ, ਜਿਹੜਾ ਮੈਂ ਟਾਈਮ ਦੱਸਾਂਗਾ ਤੁਹਾਨੂੰ ਉਸੇ ਟਾਈਮ ਦੇ ਉੱਤੇ ਹੀ ਖਾਣਾ ਵਾ। ਜਿਹੜਾ ਟਾਈਮ ਮੈਂ ਤੁਹਾਨੂੰ ਦੱਸਾਂਗਾ ਉਸੇ ਟਾਈਮ ਦੇ ਉੱਤੇ ਹੀ ਖਾਣਾ ਵਾ। 5, 10, 15 ਮਿੰਟ ਅੱਗੇ ਪਿੱਛੇ ਹੋ ਜਾਣਗੇ, ਕੋਈ ਦਿੱਕਤ ਨਹੀਂ, ਚੱਲ ਜਾਏਗਾ, ਪਰ ਜ਼ਿਆਦਾ ਲੇਟ ਨਹੀਂ ਹੋਣਾ ਹੈਗਾ, ਠੀਕ ਹੈ ਜੀ। ਟਾਈਮ ਸਭ ਤੋਂ ਵੱਡਾ ਵਾ, ਸੋ ਟਾਈਮ ਨੋਟ ਕਰਦੇ ਜਾਇਓ, ਮੈਂ ਤੁਹਾਨੂੰ ਲਿਖੀ ਜਾਵਾਂਗਾ ਸਕਰੀਨ ਦੇ ਉੱਤੇ, ਠੀਕ ਹੈ ਜੀ। 6 ਤੋਂ ਲੈ ਕੇ ਤੁਸੀਂ 7:30 ਵਜੇ ਤੱਕ ਵਰਕਆਊਟ ਕੀਤਾ। ਵਰਕਆਊਟ ਕਰਨ ਤੋਂ 20 ਮਿੰਟ ਬਾਅਦ ਤੁਸੀਂ ਲੈਣਾ ਵਾ ਵੇ ਆਈਸੋਲੇਟ ਪ੍ਰੋਟੀਨ ਹੁੰਦਾ, ਵੇ ਆਈਸੋਲੇਟ ਪ੍ਰੋਟੀਨ ਤੁਸੀਂ ਲੈ ਸਕਦੇ ਹੋ, ਉਹ ਤੁਸੀਂ ਇਹ ਤੋਂ 20 ਮਿੰਟ ਬਾਅਦ ਲੈਣਾ ਵਾ। ਉਹਨੂੰ ਕਹਿ ਦਿੰਦੇ ਆਪਾਂ ਪੋਸਟ ਵਰਕਆਊਟ, ਠੀਕ ਆ ਜੀ, ਉਹਨੂੰ ਪੋਸਟ ਵਰਕਆਊਟ ਕਹਿ ਦਿੰਦੇ ਆਪਾਂ। ਹੁਣ ਤੁਸੀਂ ਘਰੇ ਆ ਗਏ, ਆਪਣੇ ਕੱਪੜੇ ਵਗੈਰਾ ਚੇਂਜ ਕਰਕੇ, ਨਹਾ ਧੋ ਕੇ ਜੋ ਵੀ ਤੁਸੀਂ ਪਾਠ ਪੂਜਾ ਕਰਨੀ ਆ ਉਹ ਤੋਂ ਕਰਨ ਤੋਂ ਬਾਅਦ ਫੇਰ ਆਪਣਾ ਸਵੇਰੇ 8 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ, 8 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਤੁਸੀਂ ਆਪਣਾ ਜਿਹੜਾ ਬ੍ਰੇਕਫਾਸਟ ਆ ਜਿਹੜਾ ਉਹ ਰੈਡੀ ਕਰਨਾ। ਬ੍ਰੇਕਫਾਸਟ ਦੇ ਵਿੱਚ ਕੀ ਲੈਣਾ ਵਾ ਉਹ ਮੈਂ ਤੁਹਾਨੂੰ ਦੱਸਦਾ ਵਾਂ, ਮੈਂ ਤੁਹਾਨੂੰ ਖੁਦ ਬਣਾਵਾਂਗਾ ਆਪ, ਨਾਲ ਮੈਂ ਬਣਾਵਾਂਗਾ ਤੇ ਨਾਲ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਕੀ ਕੀ ਲੈਣਾ ਵਾ ਜੀ। ਸੋ ਆਓ ਹੁਣ ਆਪਾਂ ਚੱਲਦੇ ਮੇਰੀ ਕਿਚਨ ਦੇ ਵਿੱਚ।
ਸਭ ਤੋਂ ਪਹਿਲਾਂ ਜੀ ਆਪਾਂ ਜਿਹੜੇ ਗਰੀਨ ਵੈਜੀਟੇਬਲ ਨੇ ਉਹ ਕੱਟ ਲੈਣੇ। ਟਮਾਟਰ ਲਏ ਆ ਮੈਂ, ਮਸ਼ਰੂਮ ਲਏ ਆ, ਇੱਕ ਹਰੀ ਮਿਰਚ ਲਈ ਆ ਅਤੇ ਮੈਂ ਪਿਆਜ਼ ਲਏ ਆ ਜੀ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ ਜੀ। ਹੁਣ ਇਸ ਤੋਂ ਬਾਅਦ ਆਪਾਂ ਲੈਣੇ ਆ 4 ਆਂਡੇ ਲੈਣੇ ਆ ਜੀ, ਆਪਾਂ ਕੱਚੇ 4 ਆਂਡੇ ਲੈਣੇ ਆਪਾਂ। ਇਹਨਾਂ ਨੂੰ ਚਾਰੇ ਆਂਡਿਆਂ ਨੂੰ ਆਪਾਂ ਤੋੜ ਲੈਣਾ ਇਹਨਾਂ ਨੂੰ। ਜਿਹੜਾ ਇਹਦਾ ਵਿਚਲਾ ਯੈਲੋ ਪਾਰਟ ਆ ਨਾ, ਆਪਾਂ 3 ਆਂਡਿਆਂ ਦਾ ਕੱਢਾਂਗੇ। ਇੱਕ ਆਂਡੇ ਦਾ ਜਿਹੜਾ ਯੈਲੋ ਪਾਰਟ ਆ ਉਹ ਆਪਾਂ ਰੱਖਾਂਗੇ, 3 ਆਂਡਿਆਂ ਦਾ ਆਪਾਂ ਯੈਲੋ ਪਾਰਟ ਆ ਜਿਹੜਾ ਜੀ ਆਪਾਂ ਉਹ ਬਾਹਰ ਕੱਢ ਦਾਂਗੇ। ਇੱਦਾਂ ਮੈਂ ਇਕੱਲੇ ਇਕੱਲੇ ਆਂਡੇ ਦਾ ਨਾ ਚਮਚ ਦੇ ਨਾਲ ਕੱਢ ਰਿਹਾ ਵਾਂ। ਅਗਰ ਤੁਹਾਡੇ ਕੋਲ ਕੋਈ ਹੋਰ ਤਰੀਕਾ ਹੈਗਾ ਵਾ ਜਿਹੜਾ ਯੈਲੋ ਪਾਰਟ ਜਿਹਦੇ ਨਾਲ ਬਾਹਰ ਨਿਕਲ ਜੇ, ਤੁਸੀਂ ਉਸ ਤਰੀਕੇ ਨਾਲ ਵੀ ਤੁਸੀਂ ਇਹਦਾ ਯੈਲੋ ਪਾਰਟ ਆ ਜਿਹੜਾ ਉਹ ਤੁਸੀਂ ਬਾਹਰ ਕੱਢ ਸਕਦੇ ਹੋ। ਮੇਰੇ ਕੋਲ ਚਮਚੇ ਦੇ ਨਾਲ ਵਧੀਆ ਨਿਕਲ ਜਾਂਦਾ ਵਾ। ਤੋ ਜਿੰਨਾ ਵੀ ਇਹਦਾ ਯੈਲੋ ਪਾਰਟ, ਤਿੰਨ ਆਂਡਿਆਂ ਦਾ ਯੈਲੋ ਪਾਰਟ ਮੈਂ ਬਾਹਰ ਕੱਢ ਦਾਂਗਾ। ਸਿਰਫ ਆਪਾਂ ਇੱਕ ਯੈਲੋ ਪਾਰਟ ਹੀ ਰੱਖਾਂਗੇ, ਚਾਰ ਆਂਡਿਆਂ ਮਗਰ ਆਪਾਂ ਇੱਕ ਯੈਲੋ ਪਾਰਟ ਜਿਹੜਾ ਉਹ ਆਪਾਂ ਰੱਖਾਂਗੇ ਜੀ ਆਪਾਂ। ਸੋ ਇਸ ਤਰ੍ਹਾਂ ਮੈਂ ਚਾਰੇ ਆਂਡੇ ਆ ਜਿਹੜੇ ਮੈਂ ਉਹ ਤੋੜ ਕੇ ਮੈਂ ਰੱਖ ਲੈਣੇ ਆ ਤੇ ਗ੍ਰੀਨ ਵੈਜੀਟੇਬਲ ਸੀ ਜਿਹੜਾ ਮੈਂ ਸੀਗੇ ਰੱਖ ਲਏ ਸੀ। ਹੁਣ ਜਿਹੜਾ ਮੈਂ ਗ੍ਰੀਨ ਵੈਜੀਟੇਬਲ ਮੈਂ ਚੀਰੇ ਸੀ ਆ ਸਾਰੇ, ਪਿਆਜ਼, ਹਰੀ ਮਿਰਚ ਹੈ ਨਾ ਤੇ ਮਸ਼ਰੂਮ, ਟਮਾਟਰ, ਉਹ ਸਾਰੇ ਮੈਂ ਇਹਦੇ ਵਿੱਚ ਪਾ ਦਾਂਗਾ। ਤੁਸੀਂ ਜਿੰਨੇ ਵੀ ਇਹਦੇ ਵਿੱਚ ਗ੍ਰੀਨ ਵੈਜੀਟੇਬਲ ਪਾਣੇ ਆ, ਤੁਸੀਂ ਪਾ ਸਕਦੇ ਹੋ। ਹੁਣ ਇਹਦੇ ਵਿੱਚ ਮੈਂ ਪਾਵਾਂਗਾ ਸੇਂਧਾ ਨਮਕ ਪਾਵਾਂਗਾ ਇਹਦੇ ਵਿੱਚ ਆਪਣੇ ਸਵਾਦ ਮੁਤਾਬਿਕ। ਫਿਰ ਇਹਦੇ ਵਿੱਚ ਮੈਂ ਪਾਵਾਂਗਾ ਹਲਦੀ ਥੋੜ੍ਹੀ ਜਿਹੀ, ਫਿਰ ਪਾਵਾਂਗਾ ਇਹਦੇ ਵਿੱਚ ਕਾਲੀ ਮਿਰਚ ਪਾਵਾਂਗਾ। ਇਹ ਸਾਰਾ ਕੁਛ ਪਾ ਕੇ ਮੈਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗਾ। ਜਦੋਂ ਤੱਕ ਇਹ ਚੰਗੀ ਤਰ੍ਹਾਂ ਗ੍ਰੀਨ ਵੈਜੀਟੇਬਲ ਦੇ ਵਿੱਚ ਮਿਕਸ ਨਹੀਂ ਹੁੰਦਾ, ਉਦੋਂ ਤੱਕ ਨਾ ਮੈਂ ਇਹਨੂੰ ਹਿਲਾਈ ਜਾਵਾਂਗਾ। ਇਹਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰਾਂਗਾ। ਮਿਕਸ ਕਰਨ ਤੋਂ ਬਾਅਦ ਮੈਂ ਗੈਸ ਦੇ ਉੱਤੇ ਰੱਖਾਂਗਾ ਫਰਾਈ ਪੈਨ। ਇਹ ਮੈਂ ਨੋਨ ਸਟਿੱਕੀ ਫਰਾਈ ਪੈਨ ਲਿਆ ਜੀ, ਹੈ ਨਾ। ਨੋਨ ਸਟਿੱਕੀ ਫਰਾਈ ਪੈਨ ਰੱਖ ਲੈ ਕੇ ਤੇ ਮੈਂ ਇਹਦੇ ਵਿੱਚ ਮੈਂ ਪਾਵਾਂਗਾ ਓਲੀਵ ਆਇਲ ਪਾਵਾਂਗਾ ਥੋੜ੍ਹਾ ਜਿਹਾ, ਇਹਦੇ ਵਿੱਚ ਓਲੀਵ ਆਇਲ ਪਾਵਾਂਗਾ। ਜੇ ਤੁਸੀਂ ਓਲੀਵ ਆਇਲ ਨਹੀਂ ਵੀ ਪਾਓਗੇ ਨੋਨ ਸਟਿੱਕੀ ਦੇ ਉੱਤੇ ਤਾਂ ਵੀ ਚੱਲ ਜਾਏਗਾ, ਕੋਈ ਦਿੱਕਤ ਨਹੀਂ ਹੈਗੀ ਜੀ। ਫਿਰ ਇਹਨੂੰ ਉਹ ਜਿਹੜਾ ਓਲੀਵ ਆਇਲ ਮੈਂ ਪਾਉਣ ਤੋਂ ਬਾਅਦ ਫਿਰ ਮੈਂ ਨਾ ਇੱਕ ਲਵਾਂਗਾ ਬਰੱਸ਼। ਬਰੱਸ਼ ਦੇ ਨਾਲ ਸਾਰੇ ਮਤਲਬ ਤਵੇ ਦੇ ਉੱਤੇ ਨਾ ਮੈਂ ਜਿਹੜਾ ਇਹ ਓਇਲ ਆ ਜਿਹੜਾ ਮੈਂ ਨੋਨ ਉਹ ਸੋਰੀ ਉਹ ਜਿਹੜਾ ਓਇਲ ਆ ਇਹ ਮੈਂ ਚੰਗੀ ਤਰ੍ਹਾਂ ਮੈਂ ਇਹਨੂੰ ਲਾ ਦਾਂਗਾ। ਫਿਰ ਜੋ ਵੀ ਆਪਣਾ ਮਿਸ਼ਰਣ ਸੀਗਾ ਜਿਹੜਾ ਆਂਡਿਆਂ ਦਾ ਹੈ ਨਾ, ਗ੍ਰੀਨ ਵੈਜੀਟੇਬਲ ਦਾ, ਉਹ ਇਹਦੇ ਉੱਤੇ ਪਾ ਦਾਂਗਾ ਸਾਰਾ, ਮਤਲਬ ਤਵੇ ਦੇ ਉੱਤੇ ਪਾ ਦਾਂਗਾ ਤੇ ਗੈਸ ਦਾ ਜਿਹੜਾ ਫਲੇਮ ਆ ਜਿਹੜਾ ਉਹ ਲੋ ਕਰ ਲਾਂਗਾ ਹਲਕਾ ਜਿਹਾ। ਫਿਰ ਇਹਨੂੰ ਸਾਰੇ ਕਿਤੇ ਇਸ ਤਰ੍ਹਾਂ ਚਮਚ ਦੇ ਨਾਲ ਮੈਂ ਫੈਲਾ ਦਾਂਗਾ ਤਾਂ ਜੋ ਜਿਹੜਾ ਮੇਰੀ ਆਮਲੇਟ ਆ ਜਿਹੜੀ ਉਹ ਵਧੀਆ ਬਣ ਸਕੇ। ਸੋ ਇਹ 2-4 ਮਿੰਟ ਦੇ ਵਿੱਚ ਜਿਹੜੀ ਆਮਲੇਟ ਆ ਪੂਰੀ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਂਦੀ ਆ। ਸੋ ਹੁਣ ਦੇਖ ਲਓ, ਮੈਂ ਤਾਂ ਜਿਹੜੀ ਸਾਈਡ ਆ ਉਹ ਵੀ ਚੇਂਜ ਕਰਤੀ ਆ, ਹੈ ਨਾ। ਕਿੰਨਾ ਵਧੀਆ ਆਪਣਾ ਜਿਹੜਾ ਆਮਲੇਟ ਆ ਜਿਹੜਾ ਇਹ ਆਪਣਾ ਬਣ ਕੇ ਐਗ ਆਮਲੇਟ ਆਪਣਾ ਰੈਡੀ ਹੋ ਗਿਆ, ਠੀਕ ਹੈ ਜੀ। ਹੁਣ ਇੱਕ ਪਾਸੇ ਮੈਂ ਰੱਖਾਂਗਾ ਥੋੜ੍ਹਾ ਆਪਣਾ ਫਰਾਈ ਪੈਨ ਰੱਖਾਂਗਾ ਜੀ ਤੇ ਇਹਦੇ ਵਿੱਚ ਮੈਂ ਇੱਕ ਕੱਪ ਜਿਹੜਾ ਮੈਂ ਉਹ ਇਹਦੇ ਵਿੱਚ ਇੱਕ ਕੱਪ ਪਾਣੀ ਦਾ ਐਡ ਕਰਾਂਗਾ, ਕਿਉਂਕਿ ਮੈਂ ਗ੍ਰੀਨ ਕੌਫੀ ਬਣਾਵਾਂਗਾ। ਗ੍ਰੀਨ ਕੌਫੀ ਬਣਾਉਣ ਵਾਸਤੇ ਮੈਂ ਇੱਕ ਕੱਪ ਜਿਹੜਾ ਉਹ ਮੈਂ ਪਾਣੀ ਦਾ ਪਾਵਾਂਗਾ ਤਾਂ ਫਿਰ ਦੋ ਛੋਟੇ ਛੋਟੇ ਚਮਚ ਮੈਂ ਇਹਦੇ ਵਿੱਚ ਜਿਹੜੇ ਗ੍ਰੀਨ ਕੌਫੀ ਦਾ ਮੈਂ ਪਾਊਡਰ ਬਣਾ ਕੇ ਮੈਂ ਰੱਖਿਆ ਹੋਇਆ ਵਾ ਉਹ ਇਹਦੇ ਵਿੱਚ ਪਾ ਦਾਂਗਾ। ਬਹੁਤ ਸਾਰੇ ਮੇਰੇ ਭੈਣ ਭਰਾ ਪੁੱਛ ਰਹੇ, ਕਹਿੰਦੇ ਸੀ ਗ੍ਰੀਨ ਕੌਫੀ ਤਾਂ ਮੰਗਾ ਲਈ ਆ ਪਰ ਉਹਨੂੰ ਬਣਾਉਣਾ ਕਿਵੇਂ ਆ। ਆਹ ਤਰੀਕਾ ਬਣਾਉਣ ਦਾ ਜੀ, ਤੁਸੀਂ ਇਸ ਤਰੀਕੇ ਨਾਲ ਬਣਾ ਲੈ ਸਕਦੇ ਹੋ, ਹੈ ਨਾ। ਜਦੋਂ ਪਚ ਗਿਆ, ਤੁਸੀਂ 2-3 ਮਿੰਟ ਦੇ ਵਿੱਚ ਹੀ ਇਹਨੂੰ ਚੰਗੀ ਤਰ੍ਹਾਂ ਤੁਸੀਂ ਉਬਾਲਾ ਦਵਾ ਦੇਣਾ। ਆਹ ਤੁਸੀਂ ਦੇਖ ਸਕਦੇ ਹੋ, ਜਿਵੇਂ ਦੁੱਧ ਨੂੰ ਉਬਾਲਾ ਆਉਂਦਾ ਨਾ, ਉਸ ਤਰ੍ਹਾਂ ਉਬਾਲਾ ਆਏਗਾ ਤਾਂ ਸਾਰੀ ਜਿਹੜੀ ਗ੍ਰੀਨ ਕੌਫੀ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਜਾਏਗੀ। ਹੁਣ ਆਪਾਂ ਚਾਹ ਪੋਣੀ ਦੀ ਮਦਦ ਨਾਲ ਜਿੰਨੀ ਵੀ ਆਪਣੀ ਗ੍ਰੀਨ ਕੌਫੀ ਸੀ ਇਹਨੂੰ ਮੈਂ ਚੰਗੀ ਤਰ੍ਹਾਂ ਛਾਣ ਲੂੰਗਾ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਬੀਨਸ ਨੇ ਜਿਹੜੇ ਅਲੱਗ ਹੋ ਗਏ ਤੇ ਜਿਹੜੀ ਮੇਰੀ ਗ੍ਰੀਨ ਕੌਫੀ ਆ ਇਹ ਬਿਲਕੁਲ ਬਣ ਕੇ ਰੈਡੀ ਹੋ ਗਈ ਪਰਫੈਕਟ, ਕੋਈ ਸ਼ੂਗਰ ਨਹੀਂ ਪਾਈ ਹੈਗੀ ਇਹਦੇ ਵਿੱਚ। ਨਾਲ ਲਵਾਂਗੇ ਆਪਾਂ ਸਲਾਦ ਲਵਾਂਗੇ। ਸਲਾਦ ਹਰ ਇੱਕ ਮੀਲ ਦੇ ਵਿੱਚ ਮੈਂ ਐਡ ਕਰਦਾ ਹੀ ਕਰਦਾ ਵਾਂ। ਖੀਰਾ ਲਿਆ ਮੈਂ, ਟਮਾਟਰ ਲਿਆ ਵਾ, ਗਾਜਰ ਲਿਆ ਤੇ ਨਾਲ ਆਪਣੀ ਆਮਲੇਟ ਹੋ ਗਈ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਆਪਣੀ ਫਸਟ ਮੀਲ ਆ ਤੇ ਨਾਲ ਇੱਕ ਕੱਪ ਆਪਾਂ ਜਿਹੜੀ ਲਈ ਆਪਾਂ ਗ੍ਰੀਨ ਕੌਫੀ ਆ। ਇਹ ਮੇਰੀ ਫਸਟ ਮੀਲ ਆ ਜਿਹੜੀ 8:30 ਵਜੇ ਤੋਂ ਲੈ ਕੇ, ਸੋਰੀ, 8 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਮੈਂ ਕਰਨੀ ਹੀ ਕਰਨੀ ਹੈ ਜੀ। ਹੁਣ ਠੀਕ ਆਪਾਂ 2.5 ਤੋਂ 3 ਘੰਟੇ ਬਾਅਦ 11, 11:30, 12 ਵਜੇ ਲਈ ਆਪਣੀ ਜਿਹੜੀ ਅਗਲੀ ਮੀਲ ਆਪਣੀ ਹੋ ਜਾਏਗੀ। ਇਹਦੇ ਵਿੱਚ ਮੈਂ ਲਏ ਨੇ 4-5 ਬਦਾਮ ਲਏ ਨੇ ਭਿੱਜੇ ਹੋਏ, ਪਿਸਤਾ ਲਿਆ ਵਾ, ਇੱਕ ਐਪਲ ਲਿਆ ਵਾ, ਅਖਰੋਟ ਲਿਆ ਵਾ, ਕਾਜੂ ਲਏ ਆ। ਇਹ ਤੁਸੀਂ ਦੇਖ ਸਕਦੇ ਹੋ ਮੇਰੇ ਡਰਾਈ ਫਰੂਟ ਆ। ਡਰਾਈ ਫਰੂਟ ਦੇ ਨਾਲ ਤੁਸੀਂ ਕੋਈ ਵੀ ਸੀਜ਼ਨ ਵੱਲ ਤੁਸੀਂ ਫਰੂਟ ਐਡ ਕਰ ਸਕਦੇ ਹੋ। ਮੈਂ ਐਪਲ ਯੂਜ਼ ਕੀਤਾ ਵਾ, ਤੁਸੀਂ ਕੇਲਾ ਵੀ ਲੈ ਸਕਦੇ ਹੋ ਜਾਂ ਕੋਈ ਹੋਰ ਵੀ ਫਰੂਟ ਤੁਸੀਂ ਆਪਣੀ ਚੋਇਸ ਮੁਤਾਬਿਕ ਤੁਸੀਂ ਐਡ ਕਰ ਸਕਦੇ ਹੋ। ਇਹ 11:30 ਵਾਲੀ ਮੀਲ ਆ ਤੇ ਨਾਲ ਮੈਂ ਇਹਦੇ ਵੇ ਆਈਸੋਲੇਟ ਪ੍ਰੋਟੀਨ ਆ ਜਿਹੜਾ, ਉਹ ਮੈਂ ਐਡ ਕੀਤਾ ਹੀ ਕੀਤਾ। ਵੇ ਆਈਸੋਲੇਟ ਪ੍ਰੋਟੀਨ ਤੁਸੀਂ ਐਡ ਕਰਨਾ ਹੀ ਕਰਨਾ ਵਾ। ਜੇ ਨਹੀਂ ਤੁਸੀਂ ਵੇ ਆਈਸੋਲੇਟ ਪ੍ਰੋਟੀਨ ਲੈ ਸਕਦੇ ਤਾਂ ਤੁਸੀਂ ਦੋ ਆਂਡੇ ਇਹਦੇ ਨਾਲ ਤੁਸੀਂ ਐਡ ਕਰ ਸਕਦੇ ਹੋ। ਵੇ ਆਈਸੋਲੇਟ ਦਾ ਮੈਂ ਇੱਕ ਸਕੂਪ ਲਿਆ ਵਾ ਤੇ ਉਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਾਂਗਾ। ਇਹ ਸੋ ਜਿਹੜਾ ਵੀ 11:30 ਵਾਲੀ ਜਿਹੜੀ ਮੀਲ ਆ ਜੀ। ਹੁਣ ਹੋ ਗਿਆ ਆਪਣਾ ਲੰਚ ਦਾ ਟਾਈਮ ਹੋ ਗਿਆ। ਜਿਹੜਾ ਆਪਣਾ ਲੰਚ ਦੀ ਮੀਲ ਆ ਜਿਹੜੀ, ਉਹ ਆਪਣੀ ਹੈਗੀ ਆ ਜੀ 2 ਵਜੇ ਤੋਂ ਲੈ ਕੇ 2:30 ਵਜੇ ਦੇ ਵਿੱਚ ਵਿੱਚ ਆਪਣੇ ਜਿਹੜੀ ਲੰਚ ਉਹ ਆਪਾਂ ਕਰ ਲੈਣਾ। ਹੁਣ ਆਪਣੇ ਲੰਚ ਦੇ ਵਿੱਚ ਆਪਾਂ ਲਿਆ ਵਾ ਜੀ।
ਸੋ ਹਾਂਜੀ ਦੋਸਤੋ, ਜਿਹੜਾ ਆਪਣਾ 2:30 ਵਜੇ ਆਪਾਂ ਲੰਚ ਕਰਨਾ, ਲੰਚ ਦੇ ਵਿੱਚ ਮੈਂ 40 ਗ੍ਰਾਮ ਰਾਈਸ ਲਏ ਆ ਜੀ। ਰਾਈਸ ਬਣਾਉਣ ਤੋਂ ਪਹਿਲਾਂ ਮੈਂ ਤੋਲ ਲਏ ਸੀ, 40 ਗ੍ਰਾਮ ਸੀਗੇ ਇਹ, ਤੇ ਬਣਾਉਣ ਤੋਂ ਬਾਅਦ ਜਿੰਨੇ ਮਰਜ਼ੀ ਗ੍ਰਾਮ ਹੋ ਜਾਣ, ਉਹਦੇ ਨਾਲ ਆਪਣਾ ਕੋਈ ਲਿੰਕ ਨਹੀਂ। ਬਸ ਬਣਾਉਣ ਤੋਂ ਪਹਿਲਾਂ ਆਪਾਂ 40 ਗ੍ਰਾਮ ਰਾਈਸ ਲੈਣੇ ਆ, ਹਨਾ। 30 ਤੋਂ 40 ਗ੍ਰਾਮ ਆਪਾਂ ਰਾਈਸ ਲੈਣੇ ਆ ਤੇ ਨਾਲ ਮੈਂ ਲਿਆ ਇਹਦੇ ਵਿੱਚ ਤਿੰਨ ਉਬਲੇ ਹੋਏ ਅੰਡੇ ਲਏ ਆ, ਜਿਹਦਾ ਮੈਂ ਯੈਲੋ ਪਾਰਟ ਆ ਜਿਹੜਾ, ਇਹਦਾ ਯੈਲੋ ਪਾਰਟ ਮੈਂ ਕੱਢਤਾ ਜੀ, ਇਹਦਾ ਸਿਰਫ ਵਾਈਟ ਪਾਰਟ ਹੀ ਰੱਖਿਆ ਵਾ ਆਪਾਂ, ਯੈਲੋ ਪਾਰਟ ਆਪਾਂ ਐਡ ਨਹੀਂ ਕਰਨਾ ਹੈਗਾ ਜੀ। ਤੇ ਇੱਕ ਕੌਲੀ ਆਪਾਂ ਲਈ ਆ ਦਾਲ ਦੀ ਲਈ ਹੈ ਜੀ। ਦਾਲ ਤੁਸੀਂ ਕੋਈ ਵੀ ਲੈ ਸਕਦੇ ਹੋ, ਰਾਜਮਾਂਹ ਲੈ ਸਕਦੇ ਹੋ, ਚਿੱਟੇ ਛੋਲੇ, ਕਾਲੇ ਛੋਲੇ, ਕੋਈ ਵੀ ਦਾਲ ਤੁਸੀਂ ਲੈ ਸਕਦੇ ਹੋ, ਮਟਰ ਪਨੀਰ ਵੀ ਲੈ ਸਕਦੇ ਹੋ, ਜੋ ਵੀ ਤੁਹਾਨੂੰ ਅੱਛੀ ਲੱਗਦੀ ਹੈ ਦਾਲ ਤੁਸੀਂ ਉਹ ਲੈ ਸਕਦੇ ਹੋ ਜੀ। ਪਰ ਜਿਹੜੀ ਮੈਂ ਦਾਲ ਲਈ ਹੈ ਜੀ, ਇਹਦਾ ਮੈਂ ਤੜਕਾ ਨਹੀਂ ਲਾਇਆ ਹੈਗਾ, ਇਹਦੇ ਵਿੱਚ ਓਇਲ ਮੈਂ ਬਿਲਕੁਲ ਹੀ ਯੂਜ਼ ਕੀਤਾ ਹੈਗਾ। ਇਹਦੇ ਵਿੱਚ ਮੈਂ ਸਿਰਫ ਪਿਆਜ਼, ਟਮਾਟਰ, ਅਦਰਕ, ਲਸਣ ਪਾ ਕੇ ਬਿਨਾਂ ਤੜਕੇ ਤੋਂ ਮੈਂ ਦਾਲ ਬਣਾ ਲਈ ਜੀ। 40 ਗ੍ਰਾਮ ਆਪਣੇ ਰਾਈਸ ਹੋ ਗਏ, ਤਿੰਨ ਆਪਣੇ ਉਬਲੇ ਹੋਏ ਆਂਡੇ ਹੋ ਗਏ ਤੇ ਤੁਸੀਂ 3 ਤੋਂ 5 ਉਬਲੇ ਹੋਏ ਅੰਡੇ ਤੁਸੀਂ ਲੈ ਸਕਦੇ ਹੋ, ਯੈਲੋ ਪਾਰਟ ਉਹਦਾ ਕੱਢ ਦੇਣਾ। ਤੇ ਜਿਹੜਾ ਆਪਾਂ ਮੇਨ ਚੀਜ਼ ਹੈ ਜਿਹੜੀ ਆਪਣੀ, ਉਹ ਮੈਂ 200 ਗ੍ਰਾਮ ਮੈਂ ਦਹੀਂ ਲਿਆ ਜੀ। 200 ਗ੍ਰਾਮ ਦਹੀਂ ਹੋ ਗਿਆ, ਇੱਕ ਕੌਲੀ ਦਾਲ ਦੀ ਹੋ ਗਈ, 40 ਗ੍ਰਾਮ ਰਾਈਸ ਹੋ ਗਏ ਤੇ ਤਿੰਨ ਆਪਣੇ ਉਬਲੇ ਹੋਏ ਆਂਡੇ ਹੋ ਗਏ ਜੀ। ਤੇ ਨਾਲ ਆਪਾਂ ਇਹਦੇ ਲਿਆ ਵਾ ਇੱਕ ਪਲੇਟ ਸਲਾਦ ਦੀ ਹੈ ਜੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਲਿਆ ਵਾ ਟਮਾਟਰ ਲਿਆ ਵਾ, ਗਾਜਰ ਲਈ ਆ, ਹੈ ਨਾ ਜੀ, ਤੇ ਇੱਕ ਮੈਂ ਲਿਆ ਵਾ ਖੀਰਾ ਤੇ ਪਿਆਜ਼ ਲਿਆ ਵਾ, ਚੁਕੰਦਰ ਮੈਂ ਐਡ ਕੀਤੀ ਇਹਦੇ ਵਿੱਚ, ਹਰੀ ਮਿਰਚ ਐਡ ਕੀਤੀ ਹੈ ਤੇ ਇੱਕ ਮੈਂ ਨਿੰਬੂ ਐਡ ਕੀਤਾ। ਨਿੰਬੂ ਜਿਹੜਾ ਮੈਂ ਦਾਲ ਦੇ ਵਿੱਚ ਪਾ ਲਾਂਗਾ ਤੇ ਸਲਾਦ ਦੇ ਉੱਪਰ ਵੀ ਮੈਂ ਪਾ ਲਾਂਗਾ ਜੀ। ਜਿਹੜਾ ਤੁਸੀਂ ਸਲਾਦ ਲੈਣਾ ਨਾ, ਤੁਸੀਂ ਸਲਾਦ ਐਡ ਕਰਨਾ ਹੀ ਕਰਨਾ ਵਾ, ਜਿਹੜੀ ਮਰਜ਼ੀ ਮੀਲ ਹੋਵੇ ਤੁਸੀਂ ਸਲਾਦ ਤੁਸੀਂ ਐਡ ਕਰਨਾ ਹੀ ਕਰਨਾ। ਤੁਸੀਂ ਸਲਾਦ ਇਹ ਨਹੀਂ ਹੈਗਾ ਵੀ ਤੁਸੀਂ ਟਮਾਟਰ ਇਕੱਲੇ ਖਾ ਲਏ ਜਾਂ ਖੀਰਾ ਇਕੱਲਾ ਖਾ ਲਿਆ ਜਾਂ ਗਾਜਰ ਇਕੱਲੀ ਖਾ ਲਈ, ਇੱਦਾਂ ਨਹੀਂ ਕਰਨਾ। ਜਦੋਂ ਵੀ ਤੁਸੀਂ ਸਲਾਦ ਲੈਣਾ ਵਾ, ਸਲਾਦ ਦੇ ਵਿੱਚ ਕਲਰ ਵੇਰੀਏਸ਼ਨ ਹੋਣਾ ਚਾਹੀਦਾ। ਜਿੱਦਾਂ ਦੇਖੋ ਰੈੱਡ ਕਲਰ ਦਾ ਟਮਾਟਰ ਆ ਗਿਆ, ਆਹ ਆ ਗਿਆ, ਹੈ ਨਾ, ਗਾਜਰ ਆ ਗਈ, ਪਿਆਜ਼ ਆ ਗਿਆ, ਚੁਕੰਦਰ ਆ ਗਈ, ਖੀਰਾ ਆ ਗਿਆ, ਹੈ ਨਾ। ਇੱਦਾਂ ਦਾ ਤੁਸੀਂ ਕਲਰ ਵੇਰੀਏਸ਼ਨ ਰੱਖਣਾ ਵਾ, ਹੈ ਨਾ, ਲੰਚ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਲੰਚ ਹੋ ਜਾਏਗਾ ਤਾਂ ਮੈਂ ਇੱਕ ਪਲੇਟ ਮੈਂ ਤੇ ਜਦੋਂ ਤੁਹਾਡਾ ਲੰਚ ਹੋ ਜਾਏਗਾ, ਲੰਚ ਕਰਨ ਤੋਂ ਬਾਅਦ ਤੁਸੀਂ ਇੱਕ ਕੱਪ ਤੁਸੀਂ ਗ੍ਰੀਨ ਟੀ ਲੈਣਾ ਜੀ, ਠੀਕ ਹੈ ਜੀ। ਮੈਂ ਇੱਕ ਕੱਪ ਗ੍ਰੀਨ ਟੀ ਲਿਆ ਵਾ। ਗ੍ਰੀਨ ਟੀ ਤੁਸੀਂ ਕੋਈ ਵੀ ਲੈ ਸਕਦੇ ਹੋ, ਕੋਈ ਵੀ ਗ੍ਰੀਨ ਟੀ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਲਿਪਟੋਨ ਦੀ ਗ੍ਰੀਨ ਟੀ ਹੈ ਜਿਹੜੀ, ਮੈਂ ਉਹ ਯੂਜ਼ ਕਰਦਾ ਪਿਆ ਵਾਂ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਲੰਚ ਹੋਏਗਾ ਜੀ। ਤੁਸੀਂ ਲੰਚ ਦੇ ਵਿੱਚ ਇਹ 10 ਦਿਨ ਤੁਸੀਂ ਲੰਚ ਹੈ ਜਿਹੜਾ ਤੁਸੀਂ ਇਹ ਕਰਨਾ ਹੀ ਕਰਨਾ, ਚੇਂਜ ਨਹੀਂ ਕਰਨਾ ਹੈਗਾ। ਦਾਲ ਸਬਜ਼ੀ ਡੇਲੀ ਚੇਂਜ ਹੁੰਦੀ ਰਹੂਗੀ। 200 ਗ੍ਰਾਮ ਦਹੀਂ ਹੋਏਗਾ, 40 ਗ੍ਰਾਮ ਤੁਸੀਂ ਰਾਈਸ ਲੈਣੇ ਆ ਤੇ ਤੁਸੀਂ ਤਿੰਨ ਜਾਂ ਚਾਰ ਆਂਡੇ ਲੈ ਸਕਦੇ ਹੋ ਉਬਲੇ ਹੋਏ, ਯੈਲੋ ਪਾਰਟ ਕੱਢ ਦੋਗੇ। ਇੱਕ ਪਲੇਟ ਸਲਾਦ ਦੀ ਤੁਸੀਂ ਐਡ ਕਰਨੀ ਹੀ ਕਰਨੀ ਆ ਤੇ ਗ੍ਰੀਨ ਟੀ ਤੁਸੀਂ ਲੰਚ ਤੋਂ ਬਾਅਦ ਪੀਣੀ ਹੀ ਪੀਣੀ ਹੈ ਜੀ। ਇਹ ਆਪਣਾ ਲੰਚ ਹੋਏਗਾ ਜੀ।
ਸੋ ਹਾਂਜੀ, ਜਿਹੜੀ ਆਪਣੀ ਫੋਰਥ ਮੀਲ ਆ ਹਨਾ, 5:30 ਵੱਜ ਗਏ ਆ ਪੂਰੇ ਹਨਾ, ਤੇ ਜਿਹੜਾ ਆਪਾਂ ਲੰਚ ਕੀਤਾ ਸੀ, ਆਪਾਂ 2:30 ਵਜੇ ਲੰਚ ਕੀਤਾ ਸੀ। ਹੁਣ ਠੀਕ 3 ਘੰਟੇ ਹੋ ਗਏ ਆ ਤੇ ਹੁਣ ਆਪਾਂ ਠੀਕ 3 ਘੰਟੇ ਬਾਅਦ, ਯਾਨੀ ਕਿ 5:30 ਵਜੇ ਆਪਾਂ ਲਿਆ ਵਾ 100 ਗ੍ਰਾਮ ਆਪਾਂ ਪਪੀਤਾ ਲਿਆ ਜੀ। 100 ਗ੍ਰਾਮ ਪਪੀਤਾ ਲਿਆ ਵਾ ਤੇ ਨਾਲ ਮੈਂ ਲਿਆ ਵੇ ਆਈਸੋਲੇਟ, ਮੈਂ ਇੱਕ ਸਕੂਪ ਪ੍ਰੋਟੀਨ ਲਿਆ ਵਾ, ਠੀਕ ਹੈ ਜੀ। 100 ਗ੍ਰਾਮ ਪਪੀਤਾ, ਵੇ ਆਈਸੋਲੇਟ ਪ੍ਰੋਟੀਨ ਲਿਆ ਵਾ ਤੇ ਪਾਣੀ ਦੇ ਵਿੱਚ ਆਪਾਂ ਇਹਨੂੰ, ਸਿੰਪਲ ਪਾਣੀ ਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਇਹਨੂੰ ਘੋਲ ਲੈਣਾ, ਠੀਕ ਹੈ ਜੀ। ਇਹ ਆਪਣਾ ਵੇ ਆਈਸੋਲੇਟ ਪ੍ਰੋਟੀਨ ਹੋ ਗਿਆ ਆਪਣਾ ਇੱਕ ਸਕੂਪ, 100 ਗ੍ਰਾਮ ਆਪਣਾ ਜਿਹੜਾ ਪਪੀਤਾ ਵਾ, ਇਹ ਪਪੀਤਾ ਹੋ ਗਿਆ ਜੀ। ਜੇ ਤੁਸੀਂ ਵੇ ਆਈਸੋਲੇਟ ਪ੍ਰੋਟੀਨ ਨਹੀਂ ਤਾਂ ਤੁਸੀਂ ਲੈ ਸਕਦੇ, ਤਾਂ ਤੁਸੀਂ ਇਹਦੇ ਨਾਲ ਤੁਸੀਂ 30 ਤੋਂ 40 ਗ੍ਰਾਮ ਤੁਸੀਂ ਪਨੀਰ ਲੈ ਸਕਦੇ ਹੋ ਜੀ। ਸੋ ਇਹ ਆਪਣੀ 5:30 ਵਜੇ ਵਾਲੀ ਮੀਲ ਆ ਜਿਹੜੀ ਆਪਣੀ ਫੋਰਥ ਮੀਲ ਆ ਜੀ ਇਹ। ਸੋ ਹੁਣ ਆਪਾਂ ਇਸ ਤੋਂ ਬਾਅਦ ਜਿਹੜਾ ਡਿਨਰ ਆ, ਆਪਾਂ ਡਿਨਰ ਕਰਾਂਗੇ ਜੀ। ਸੋ ਹਾਂਜੀ ਦੋਸਤੋ, ਹੁਣ ਨਾ 8:30 ਵੱਜ ਗਿਆ ਤੇ ਜਿਹੜੀ ਆਪਾਂ ਫੋਰਥ ਮੀਲ ਲਈ ਸੀਗੀ, ਆਪਾਂ 5:30 ਵਜੇ ਲਈ ਸੀ ਆਪਾਂ, ਠੀਕ ਆ, ਤੇ 3 ਘੰਟੇ ਹੋ ਗਏ ਤੇ ਹੁਣ ਆਪਣਾ ਡਿਨਰ ਦਾ ਟਾਈਮ ਹੋ ਗਿਆ ਤੇ ਆਪਣੀ ਹੈਗੀ 6 ਮੀਲ, ਛੇਵੀਂ ਮੀਲ ਆ। ਇਹਦੇ ਵਿੱਚ ਆਪਾਂ ਲਿਆ ਤਿੰਨ ਮੈਂ ਉਬਲੇ ਹੋਏ ਅੰਡੇ ਲਏ ਆ ਜੀ। ਇਹਦਾ ਜਿਹੜਾ ਯੈਲੋ ਪਾਰਟ ਆ ਉਹ ਮੈਂ ਕੱਢਤਾ ਤੇ ਇੱਕ ਕੌਲੀ ਮੈਂ ਦਾਲ ਦੀ ਲਈ ਹੈ, ਯਾਨੀ ਕਿ ਜੋ ਆਪਾਂ ਦੁਪਹਿਰੇ ਖਾਧਾ ਸੀ ਆਪਾਂ ਉਹੀ ਰਿਪੀਟ ਕੀਤਾ ਤੇ ਬਸ ਆਪਾਂ ਰਾਈਸ ਨਹੀਂ ਲਏ ਹੈਗੇ। ਇਹ ਇੱਕ ਮੈਂ ਚਪਾਤੀ ਲਈ ਆ, ਇੱਕ ਚਪਾਤੀ ਹੈ ਜਿਹੜੀ ਇਹ ਆਟੇ ਦੀ ਨਹੀਂ ਹੈਗੀ, ਇਹ ਮਲਟੀਗ੍ਰੇਨ ਆਟਾ ਵਾ ਜੀ, ਮਲਟੀਗ੍ਰੇਨ ਆਟਾ ਵਾ ਜੀ ਇਹ। ਤੇ ਇਹ ਇੱਕ ਰੋਟੀ ਆਪਣੀ ਮਲਟੀਗ੍ਰੇਨ ਆਟੇ ਦੀ ਹੋ ਗਈ, ਤਿੰਨ ਉਬਲੇ ਹੋਏ ਆਂਡੇ ਹੋ ਗਏ ਤੇ ਇੱਕ ਕੌਲੀ ਆਪਣੀ ਦਾਲ ਦੀ ਹੋ ਗਈ ਤੇ ਨਾਲ ਆਪਾਂ ਇੱਕ ਪਲੇਟ ਆਪਾਂ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਆਪਾਂ ਪਿਆਜ਼ ਲਿਆ ਵਾ, ਟਮਾਟਰ ਲਿਆ, ਖੀਰਾ ਲਿਆ ਜੀ ਤੇ ਇੱਕ ਆਪਾਂ ਨਿੰਬੂ ਲਿਆ ਤੇ ਨਾਲ ਆਪਾਂ ਇੱਕ ਹਰੀ ਮਿਰਚ ਲਈ ਆ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਰਾਤ ਦਾ ਡਿਨਰ ਆ ਜੀ ਇਹ, ਹਨਾ। ਤੇ ਇਸ ਤੋਂ ਬਾਅਦ ਰਾਤ ਨੂੰ ਸੌਣ ਲੱਗੇ ਬਸ ਆਪਾਂ ਇੱਕ ਗਲਾਸ ਆਪਾਂ ਗਰਮ ਪਾਣੀ ਦਾ ਪੀਵਾਂਗੇ ਜੀ। ਇਹ ਤੁਸੀਂ ਦੇਖ ਸਕਦੇ ਹੋ ਆਪਣਾ ਅੱਜ ਦਾ ਡਿਨਰ ਹੈ ਜੀ ਇਹ, ਇੱਕ ਕੌਲੀ ਦਾਲ ਦੀ ਤੇ ਤਿੰਨ ਆਂਡੇ, ਇੱਕ ਰੋਟੀ ਤੇ ਨਾਲ ਪਲੇਟ ਸਲਾਦ ਦੀ। ਤੁਸੀਂ ਦੁਪਹਿਰ ਵਾਲਾ ਹੀ ਰਿਪੀਟ ਕਰ ਸਕਦੇ ਹੋ, ਇਹਦੀ ਥਾਂ ਤੇ ਤੁਸੀਂ ਚੌਲ ਵੀ ਲੈ ਸਕਦੇ ਹੋ। ਚੌਲ ਵੀ ਤੁਸੀਂ 30 ਕੁ ਗ੍ਰਾਮ ਲੈਣੇ, 30 ਗ੍ਰਾਮ ਤੋਂ ਜ਼ਿਆਦਾ ਤੁਸੀਂ ਚੌਲ ਨਹੀਂ ਲੈਣੇ।
ਸੋ ਹਾਂਜੀ, ਤੁਸੀਂ ਹੁਣ ਦੇਖ ਲਿਆ ਆਪਾਂ ਡਿਨਰ ਤੱਕ ਆਪਾਂ ਕੀ ਕੁਛ ਕੀਤਾ ਸੀ ਅੱਜ ਨਾ। ਹੁਣ ਡਿਨਰ ਤੋਂ ਬਾਅਦ ਜਦੋਂ ਆਪਾਂ ਸੌਣਾ ਵਾ, ਤੁਸੀਂ ਕੀ ਕਰਨਾ, ਤੁਸੀਂ ਬ੍ਰਸ਼ ਵਗੈਰਾ ਕਰ ਲੈਣਾ। ਸੌਣ ਤੋਂ ਪਹਿਲਾਂ ਤੁਸੀਂ ਬ੍ਰਸ਼ ਕਰ ਲੈਣਾ। ਉਸ ਤੋਂ ਬਾਅਦ ਕੀ ਹੈ ਕਿ ਜਦੋਂ ਤੁਸੀਂ ਬ੍ਰਸ਼ ਕਰ ਲੈਂਦੇ ਹੋ ਨਾ, ਤੁਹਾਨੂੰ ਕੋਈ ਵੀ ਚੀਜ਼ ਖਾਣ ਦੀ ਲੋੜ ਨਹੀਂ ਪਏਗੀ, ਕਿਉਂਕਿ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੈਂ ਬ੍ਰਸ਼ ਕਰ ਲਿਆ, ਮੈਂ ਕੋਈ ਚੀਜ਼ ਨਹੀਂ ਖਾਣੀ ਹੈਗੀ, ਹਨਾ। ਉਹ ਇਸ ਕਰਕੇ ਤੁਸੀਂ ਬ੍ਰਸ਼ ਕਰ ਲੈਣਾ। ਜਦੋਂ ਤੁਸੀਂ ਸੌਣਾ ਵਾ ਰਾਤ ਨੂੰ, ਤੁਸੀਂ ਕੀ ਕਰਨਾ, ਜਦੋਂ ਤੁਸੀਂ ਸੌਣਾ ਵਾ, ਜਦੋਂ ਵੀ ਤੁਸੀਂ ਸੌਣਾ, 9 ਵਜੇ ਜਾਂ 10 ਵਜੇ ਸੌਣਾ ਵਾ, ਵੈਸੇ 9 ਤੋਂ 10 ਵਜੇ ਤੁਸੀਂ ਸੋ ਜਾਣਾ ਵਾ, ਇਸ ਤੋਂ ਵੱਧ ਲੇਟ ਨਹੀਂ ਕਰਨਾ। ਜਦੋਂ ਤੁਸੀਂ ਸੌਣਾ ਵਾ, ਫਿਰ ਜਿਵੇਂ ਦਿਨ ਦੀ ਸ਼ੁਰੂਆਤ ਕੀਤੀ ਸੀ ਨਾ ਆਪਾਂ, ਉਸੇ ਤਰ੍ਹਾਂ ਆਪਾਂ ਦਿਨ ਦੀ ਐਂਡ we ਕਰਨਾ ਵਾ। ਦਿਨ ਦਾ ਐਂਡ we ਕਰਨਾ ਕਿਹਦੇ ਨਾਲ? ਗਰਮ ਪਾਣੀ ਨਾਲ। ਕਿੰਨਾ? ਅੱਧਾ ਲੀਟਰ। ਅੱਧਾ ਲੀਟਰ ਤੁਸੀਂ ਦਿਨ ਦਾ ਪਾਣੀ ਪੀਣਾ ਰਾਤ ਨੂੰ ਸੌਣ ਲੱਗੇ, ਉਹ ਵੀ ਕਿੰਨਾ? 50% ਗਰਮ। ਠੰਡਾ ਨਹੀਂ ਪੀਣਾ ਹੈਗਾ, ਫਰਿੱਜ ਵਾਲਾ ਨਹੀਂ ਪੀਣਾ ਹੈਗਾ, 50% ਗਰਮ ਪਾਣੀ ਕਰਕੇ ਰਾਤ ਨੂੰ ਤੁਸੀਂ ਸੋ ਜਾਣਾ। ਇਹਦੇ ਨਾਲ ਕੀ ਹੈ, ਰਾਤ ਨੂੰ ਜਦੋਂ ਤੁਸੀਂ ਮਤਲਬ ਵੀ ਪਾਣੀ ਪੀਓਗੇ, ਇਹਦੇ ਤੁਹਾਨੂੰ ਕੀ ਬੈਨੀਫਿਟ ਆ? ਦੇਖੋ, ਇੱਕ ਤਾਂ ਹੈ ਕਿ ਜੋ ਵੀ ਤੁਸੀਂ ਦਿਨ ਦੇ ਵਿੱਚ ਕੀਤਾ, ਕੰਮ ਕੀਤਾ ਜੀ, ਤੁਹਾਨੂੰ ਥਕਾਵਟ ਹੋ ਗਈ ਸੀ, ਵਰਕਆਊਟ ਕੀਤਾ, ਆਫਿਸ ਦੇ ਵਿੱਚ ਕੰਮ ਕੀਤਾ, ਕਿਤੇ ਖੜੇ ਰਹੇ, ਜੋ ਵੀ ਤੁਸੀਂ ਭੱਜ ਦੌੜ ਕੀਤੀ, ਤੁਹਾਨੂੰ ਥਕਾਵਟ ਹੋ ਗਈ ਸੀ। ਆਹ ਗਰਮ ਪਾਣੀ ਤੁਹਾਡੀ 20 ਮਿੰਟ ਦੇ ਵਿੱਚ 20 ਮਿੰਟ ਦੇ ਵਿੱਚ ਤੁਹਾਡੀ ਥਕਾਵਟ ਉਤਾਰ ਦੇਗਾ ਸਾਰੀ, ਨੰਬਰ 1। ਨੰਬਰ 2 ਤੇ ਆਪਾਂ ਗੱਲ ਕਰੀਏ, ਤੁਹਾਡਾ ਜੋ ਵੀ ਤੁਸੀਂ ਖਾਧਾ ਸੀਗਾ ਗੰਦ ਮੰਦ ਜਾਂ ਜੋ ਵੀ ਤੁਸੀਂ ਖਾਧਾ ਸੀ ਦਿਨ ਦੇ ਵਿੱਚ ਹਨਾ, ਉਹ ਸਾਰਾ ਕੁਝ ਤੁਸੀਂ ਐਕਸਟਰਾ ਜੋ ਤਾਂ ਮੈਂ diet ਦੱਸੀ ਸੀ, ਠੀਕ ਆ, ਕਈ ਵਾਰੀ ਬੰਦਾ ਐਕਸਟਰਾ ਵੀ ਖਾ ਲੈਂਦਾ ਵਾ, ਉਹ ਗਰਮ ਪਾਣੀ ਉਹਨੂੰ ਤੁਹਾਡੀ ਜਿਹੜੀ ਇਹ ਚੀਜ਼ ਆ ਉਹ ਫੈਟ ਦੇ ਵਿੱਚ ਕਨਵਰਟ ਨਹੀਂ ਹੋਣ ਦੇਗਾ, ਫੈਟ ਦੇ ਵਿੱਚ ਕਨਵਰਟ ਨਹੀਂ ਹੋਏਗੀ, ਤੁਸੀਂ ਫਰੈਸ਼ ਬਹੁਤ ਵਧੀਆ ਹੋ ਜਾਓਗੇ ਤੇ ਤੁਸੀਂ ਆਪਣੇ ਆਪ ਨੂੰ ਹੈਲਦੀ ਮਹਿਸੂਸ ਕਰੋਗੇ। ਤੁਹਾਨੂੰ ਨੀਂਦ ਆ ਜਿਹੜੀ, ਨੀਂਦ ਤੁਹਾਨੂੰ ਬਹੁਤ ਹੀ ਵਧੀਆ ਆਉਣੀ ਸ਼ੁਰੂ ਹੋ ਜਾਏਗੀ। ਸੋ ਇਸ ਕਰਕੇ ਦਿਨ ਦੀ ਸ਼ੁਰੂਆਤ ਜਿਹੜੀ ਕਰਨੀ ਆ, ਦਿਨ ਦੀ ਸ਼ੁਰੂਆਤ ਜਿਹੜੀ ਕਰਨੀ ਆ ਉਹ ਗਰਮ ਪਾਣੀ ਤੋਂ ਕਰਨੀ ਆ, ਤੇ ਜਦੋਂ ਦਿਨ ਦਾ ਐਂਡ ਕਰਨਾ ਵਾ ਤਾਂ ਵੀ ਗਰਮ ਪਾਣੀ ਤੋਂ ਹੀ ਕਰਨਾ ਵਾ। ਸੋ ਇਹ ਜਿਹੜੀ diet ਆ ਤੁਸੀਂ 10 ਦਿਨ ਖਾਣੀ ਆ, ਜਿਹੜੀ ਮੈਂ ਤੁਹਾਨੂੰ diet ਦੱਸੀ ਆ 10 ਦਿਨ ਤੁਸੀਂ ਖਾਣੀ ਆ ਜਿਹੜੀ ਇਹ ਆ, ਤੇ 10 ਦਿਨ ਬਾਅਦ ਆਪਾਂ ਫੇਰ ਚੇਂਜ ਕਰਾਂਗੇ, 10 ਦਿਨ ਬਾਅਦ ਫੇਰ ਚੇਂਜ ਕਰਾਂਗੇ। ਮੈਂ ਤੁਹਾਨੂੰ ਦੱਸੂਗਾ ਤੁਸੀਂ ਕੀ ਖਾਣਾ ਵਾ, 10 ਦਿਨ ਬਾਅਦ ਫੇਰ ਚੇਂਜ ਕਰਾਂਗੇ, ਯਾਨੀ ਕਿ ਪੂਰਾ ਮਹੀਨਾ ਹੋ ਗਿਆ। ਆਹ ਮਹੀਨੇ ਬਾਅਦ ਤੁਸੀਂ diet ਜਦੋਂ ਖਾਓਗੇ ਨਾ, ਤੁਹਾਡਾ ਦੇਖਿਓ ਤੁਸੀਂ 5 ਤੋਂ ਲੈ ਕੇ 10 ਕਿੱਲੋ ਭਾਰ ਤੁਹਾਡਾ ਆਟੋਮੈਟਿਕ ਹੀ ਘਟ ਜਾਣਾ ਆਹੀ diet ਨਾਲ, ਇਹੀ diet ਦੇ ਨਾਲ ਹੀ ਤੁਹਾਡਾ ਭਾਰ 5 ਤੋਂ 10 ਕਿੱਲੋ ਘਟ ਜਾਣਾ ਵਾ। ਆਪਾਂ 10-10 ਦਿਨ ਬਾਅਦ ਆਪਾਂ diet ਚੇਂਜ ਕਰ ਦੇਣਾ ਵਾ। ਜਿਹੜੀ diet ਅੱਜ ਮੈਂ ਤੁਹਾਨੂੰ ਦੱਸੀ ਆ, ਇਹ ਤੁਸੀਂ ਪੂਰੇ 10 ਦਿਨ ਚਲਾਉਣੀ ਆ, ਪੂਰੇ 10 ਦਿਨ ਇਹੀ ਖਾਣੀ ਆ ਤੇ ਇਹੀ ਗ੍ਰੀਨ ਕੌਫੀ ਵਗੈਰਾ ਪੀਣੀ ਆ, ਇਸੇ ਤਰ੍ਹਾਂ ਤੁਸੀਂ ਪੀਣੀ ਆ। ਗ੍ਰੀਨ ਕੌਫੀ ਅਗਰ ਤੁਹਾਨੂੰ ਕਿਤੇ ਵੀ ਕਿਤੋਂ ਵੀ ਮਿਲ ਸਕਦੀ ਤੁਸੀਂ ਲੈ ਸਕਦੇ ਹੋ, ਜਾਂ ਨਹੀਂ ਮਿਲਦੀ ਤਾਂ ਮੈਂ ਗ੍ਰੀਨ ਜਿਹੜੀ ਕੌਫੀ ਮੈਂ ਯੂਜ਼ ਕਰਦਾ ਵਾਂ ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦਾ ਵਾਂ, ਤੁਸੀਂ ਉਦੋਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਉਹ ਗ੍ਰੀਨ ਕੌਫੀ ਦੇ ਉੱਤੇ ਤੁਸੀਂ ਲਿੰਕ ਤੇ ਕਲਿੱਕ ਕਰੋ, ਗ੍ਰੀਨ ਕੌਫੀ ਤੁਸੀਂ ਮੰਗਵਾ ਸਕਦੇ ਹੋ। ਜੇ ਵੇ ਆਈਸੋਲੇਟ ਪ੍ਰੋਟੀਨ ਮੰਗਾਉਣਾ ਵਾ ਜਿਹੜਾ ਮੈਂ ਖੁਦ ਯੂਜ਼ ਕਰਦਾ ਵਾਂ, ਤੁਸੀਂ ਉਹ ਆਨਲਾਈਨ ਮੰਗਾ ਸਕਦੇ ਹੋ, ਉਹਦੇ ਲਿੰਕ ਵੀ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਉਹ ਲਿੰਕ ਤੇ ਕਲਿੱਕ ਕਰਕੇ ਤੁਸੀਂ ਮੰਗਾ ਸਕਦੇ ਹੋ। ਅਗਰ ਤੁਹਾਡੇ ਵਿੱਚ ਕੋਈ ਭੈਣ ਭਰਾ ਕੋਈ ਮੇਰੇ ਕੋਲੋਂ ਕੋਈ ਪ੍ਰੋਟੀਨ ਲੈਣਾ ਚਾਹੁੰਦਾ ਵਾ ਜਿਹੜੇ ਮੈਂ ਖੁਦ ਯੂਜ਼ ਕਰਦਾ ਵਾਂ, ਜਿੱਥੋਂ ਮੈਂ ਲੈਣਾ ਵਾ, ਅਗਰ ਤੁਸੀਂ ਮੇਰੇ ਥਰੂ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਜਿੱਥੇ ਵੀ ਤੁਸੀਂ ਰਹਿੰਦੇ ਹੋ ਨਾ, ਜਿੰਨਾ ਵੀ ਪ੍ਰੋਟੀਨ ਹੋਏਗਾ ਮੈਂ ਲੈ ਕੇ ਤੁਹਾਨੂੰ ਕੋਰੀਅਰ ਕਰ ਦਾਂਗਾ, ਉਹ ਤੁਹਾਡੇ ਕੋਲ ਪਹੁੰਚ ਜਾਏਗਾ ਘਰੇ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਪ੍ਰੋਟੀਨ ਲੈਣਾ ਚਾਹੁੰਦਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ, ਤੁਹਾਨੂੰ ਬਿਲਕੁਲ ਓਰੀਜਨਲ ਪ੍ਰੋਟੀਨ ਜਿਹੜੇ ਮੈਂ ਆਪ ਖੁਦ ਯੂਜ਼ ਕਰਦਾ ਵਾਂ ਉਹ ਤੁਹਾਨੂੰ ਮੈਂ ਲੈ ਕੇ ਦੇ ਦਾਂਗਾ, ਗ੍ਰੀਨ ਕੌਫੀ ਵੀ ਤੁਹਾਨੂੰ ਮੈਂ ਲੈ ਕੇ ਦੇ ਦਾਂਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਆਪਾਂ 10 ਦਿਨ diet ਫੋਲੋ ਕਰਾਂਗੇ, ਫਿਰ 10 ਦਿਨ ਬਾਅਦ ਆਪਾਂ ਚੇਂਜ ਕਰ ਦਾਂਗੇ। ਇਹ ਤਾਂ ਹੈਗੀ ਸੀ ਨੋਨ ਵੈਜ। ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਅਗਲੇ ਹਫਤੇ ਆਪਾਂ ਵੀਡੀਓ ਲੈ ਕੇ ਆਵਾਂਗੇ, ਜਿਹੜੇ ਮੇਰੇ ਭੈਣ ਭਰਾ ਨੋਨ ਵੈਜ ਨਹੀਂ ਖਾਂਦੇ ਉਹਨਾਂ ਵਾਸਤੇ ਵੈਜ diet ਲੈ ਕੇ ਆਵਾਂਗੇ ਵੀ ਤੁਸੀਂ ਵੈਜ diet ਦੇ ਵਿੱਚ ਤੁਸੀਂ ਕੀ ਖਾਣਾ ਵਾ ਜਿਹਦੇ ਨਾਲ ਤੁਹਾਡਾ ਬੋਡੀ weight ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜੇ ਜੀ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਇਸ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।